ਇੱਥੇ ਬਾਗ ਜ਼ਿਆਦੇ ਹੁੰਦੇ ਸੀ ਤੇ ਇੱਕ ਬਾਗ ਤੋਂ 3-3, 4-4 ਲੱਖ ਇਨਕਮ ਇੱਥੋਂ ਬਾਗਾਂ ਦੀ ਆਉਂਦੀ ਸੀ। 30-30 ਸਾਲ ਇਨਕਮ ਆਉਂਦੀ ਹੈ, ਕਿਉਂਕਿ ਉਹ ਬੂਟਾ ਬਾਗ ਹੈ, ਸਾਰਾ ਹੀ ਤਬਾਹ ਹੋਇਆ ਪਿਆ, ਸਾਰੀਆਂ ਦੂਜੀਆਂ ਫਸਲਾਂ ਤਬਾਹ ਹੋਈ ਪਈਆਂ। ਮਹੀਨਾ ਹੋ ਗਿਆ ਪਾਣੀ ਖੜਾ ਹੈ, ਜੇ ਪਾਣੀ ਨਾ ਕੱਢਿਆ ਗਿਆ ਤੇ ਅਗਲੀ ਫਸਲਾਂ ਨਹੀਂ ਬੀਜੀ ਜਾਣੀਆਂ। ਸਰਕਾਰ ਤਰਫੋਂ ਨਾ ਕੋਈ ਅਫਸਰ, ਨਾ ਕੋਈ ਇਹਨਾਂ ਦਾ ਐਮਐਲਏ, ਨਾ ਕੋਈ ਮਹਿਕਮੇ ਦਾ, ਕਿਸੇ ਵੀ ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ ਪੁੱਛਣ ਵੀ। ਮੈਨੂੰ ਲੱਗਦਾ ਸਾਰੇ ਪਿੰਡਾਂ 'ਚ ਅਸੀਂ ਇੰਜਨ, ਪਾਈਪਾਂ, ਮੋਟਰਾਂ, ਜਿਵੇਂ ਜੋ ਜੋ ਕਿੰਨੇ ਕਿੰਨੇ ਪਿੰਡਾਂ ਚਾਹੀਦੀ, ਕਿਸੇ ਪਿੰਡ ਨੂੰ 5 ਚਾਹੀਦੀਆਂ ਸੀ ਮੋਟਰਾਂ, ਇੰਜਨ, ਉਸ ਹਿਸਾਬ ਨਾਲ ਅਸੀਂ ਆਹ ਸਾਰਾ ਸਮਾਨ ਨਾਲ ਹੀ ਲੈ ਕੇ ਆਏ ਤੇ ਅਸੀਂ ਹੁਣ ਵੰਡ ਰਹੇ ਹਾਂ ਤੇ ਹੋਰ ਵੀ ਇੰਤਜ਼ਾਮ ਕਰ ਰਹੇ ਹਾਂ ਜਿੱਥੇ ਕੋਈ ਪਸ਼ੂਆਂ ਵਾਸਤੇ ਫੀਡ ਦੀ ਲੋੜ ਹੈ ਜਾਂ ਚਾਰੇ ਦੀ ਲੋੜ ਹੈ। ਦਵਾਈਆਂ ਦੇ ਕੈਂਪ, ਮੈਡੀਕਲ ਕੈਂਪ ਵੀ ਅਸੀਂ ਪਰਸੋਂ ਤੋਂ ਸ਼ੁਰੂ ਕਰ ਦਾਂਗੇ। Abohar ਤੇ ਬੱਲੂਆਣਾ ਹਲਕੇ ਦੇ ਮੈਂ ਸਾਰੇ ਅੱਗੇ ਗੇੜਾ ਕੱਢਿਆ ਤੇ ਅੱਗੇ ਵੀ 15-20 ਪਿੰਡਾਂ ਜਾਣਾ ਹੈ। ਬਹੁਤ ਵੱਡਾ ਨੁਕਸਾਨ ਇੱਥੇ ਹੋਇਆ। ਆਹ ਜਿਹੜਾ ਇਲਾਕਾ ਹੈ, ਇੱਥੇ ਬਾਗ ਜ਼ਿਆਦੇ ਹੁੰਦੇ ਸੀ ਤੇ ਇੱਕ ਬਾਗ ਤੋਂ 3-3, 4-4 ਲੱਖ ਇਨਕਮ ਇੱਥੋਂ ਬਾਗਾਂ ਦੀ ਆਉਂਦੀ ਸੀ। 30-30 ਸਾਲ ਇਨਕਮ ਆਉਂਦੀ ਹੈ, ਕਿਉਂਕਿ ਉਹ ਬੂਟਾ ਬਾਗ ਹੈ, ਸਾਰਾ ਹੀ ਤਬਾਹ ਹੋਇਆ ਪਿਆ, ਸਾਰੀਆਂ ਦੂਜੀਆਂ ਫਸਲਾਂ ਤਬਾਹ ਹੋਈ ਪਈਆਂ। ਪਾਣੀ ਦੇਖੋ, ਮਹੀਨਾ ਹੋ ਗਿਆ ਪਾਣੀ ਖੜਾ ਹੈ, ਜੇ ਪਾਣੀ ਨਾ ਕੱਢਿਆ ਗਿਆ ਤੇ ਅਗਲੀ ਫਸਲਾਂ ਨਹੀਂ ਬੀਜੀ ਜਾਣੀਆਂ। ਸਰਕਾਰ ਤਰਫੋਂ ਨਾ ਕੋਈ ਅਫਸਰ, ਨਾ ਕੋਈ ਇਹਨਾਂ ਦਾ ਐਮਐਲਏ, ਨਾ ਕੋਈ ਮਹਿਕਮੇ ਦਾ, ਕਿਸੇ ਵੀ ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ ਪੁੱਛਣ ਵੀ। ਤੇ ਇੱਥੇ ਮੈਂ ਬਹੁਤ ਪਿੰਡਾਂ 'ਚ ਗਿਆ, ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ, ਪਾਣੀ ਕਰਕੇ ਮੱਛਰ ਬਹੁਤ ਫੈਲ ਰਿਹਾ ਤੇ ਕੋਈ ਕੰਪਨਸੇਸ਼ਨ ਨਹੀਂ ਹੈ। ਸੋ ਜਦੋਂ ਮੇਰੇ ਕੋਲੇ ਆਏ ਤੇ ਅਸੀਂ ਫਿਰ ਪਾਰਟੀ ਤਰਫੋਂ ਇਕੱਠੇ ਕਰਕੇ ਤਕਰੀਬਨ ਅਸੀਂ ਮੈਨੂੰ ਲੱਗਦਾ ਸਾਰੇ ਪਿੰਡਾਂ 'ਚ ਅਸੀਂ ਇੰਜਨ, ਪਾਈਪਾਂ, ਮੋਟਰਾਂ, ਜਿਵੇਂ ਜੋ ਜੋ ਕਿੰਨੇ ਕਿੰਨੇ ਪਿੰਡਾਂ ਚਾਹੀਦੀ, ਕਿਸੇ ਪਿੰਡ ਨੂੰ 5 ਚਾਹੀਦੀਆਂ ਸੀ ਮੋਟਰਾਂ, ਇੰਜਨ, ਉਸ ਹਿਸਾਬ ਨਾਲ ਅਸੀਂ ਆਹ ਸਾਰਾ ਸਮਾਨ ਨਾਲ ਹੀ ਲੈ ਕੇ ਆਏ ਤੇ ਅਸੀਂ ਹੁਣ ਵੰਡ ਰਹੇ ਹਾਂ ਤੇ ਹੋਰ ਵੀ ਇੰਤਜ਼ਾਮ ਕਰ ਰਹੇ ਹਾਂ ਜਿੱਥੇ ਕੋਈ ਪਸ਼ੂਆਂ ਵਾਸਤੇ ਫੀਡ ਦੀ ਲੋੜ ਹੈ ਜਾਂ ਚਾਰੇ ਦੀ ਲੋੜ ਹੈ। ਦਵਾਈਆਂ ਦੇ ਕੈਂਪ, ਮੈਡੀਕਲ ਕੈਂਪ ਵੀ ਅਸੀਂ ਪਰਸੋਂ ਤੋਂ ਸ਼ੁਰੂ ਕਰ ਦਾਂਗੇ ਤੇ ਇੱਕ ਮਸ਼ੀਨਾਂ, ਫੌਗ ਮਸ਼ੀਨ ਲਿਆ ਕੇ ਜਿਹੜਾ ਸਪਰੇਅ ਪੂਰੇ ਪਿੰਡਾਂ 'ਚ ਕਰਾਉਣ ਦੀ ਲੋੜ ਹੈ, ਉਹ ਵੀ ਅਸੀਂ ਹੁਣ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਤਾਂ ਕਰ ਨਹੀਂ ਰਹੀ, ਕਿਉਂਕਿ ਅਸੀਂ ਸਮਝਦੇ ਹਾਂ ਕਿ ਐਜ਼ ਅ ਨਾਗਰਿਕ ਸਾਡਾ ਫਰਜ਼ ਹੈ, ਉਹ ਅਸੀਂ ਫਰਜ਼ ਨਿਭਾ ਰਹੇ ਹਾਂ। ਪਰ ਮੈਂ ਹਾਲੇ ਵੀ ਬੇਨਤੀ ਕਰਦਾ ਮੁੱਖ ਮੰਤਰੀ ਨੂੰ ਕਿ ਤੁਹਾਨੂੰ ਐਡੀ ਵੱਡੀ ਬਹੁਮਤ ਕਿਸੇ ਨੂੰ ਨਹੀਂ ਮਿਲੀ। 92 ਐਮਐਲਏ ਤੁਹਾਨੂੰ ਲੋਕਾਂ ਨੇ ਜਿਤਾਏ, ਇੱਕ ਉਮੀਦ ਕਰਕੇ ਜਿਤਾਏ ਸੀ ਕਿ ਤੁਸੀਂ ਬਦਲਾਅ ਲੈ ਕੇ ਆਉਂਗੇ, ਤੁਸੀਂ ਇਨਕਲਾਬ ਲੈ ਕੇ ਆਉਂਗੇ। ਐ ਨਹੀਂ ਪਤਾ ਸੀ ਤੁਸੀਂ ਤਬਾਹੀ ਲੈ ਕੇ ਆਉਂਗੇ। ਹਲੇ ਵੀ ਮੌਕਾ ਹੈ। ਬਹੁਤ ਲੋਕੀ ਦੁਖੀ ਹੈ। ਖਜ਼ਾਨੇ ਭਰ ਕੇ ਕੀ ਕਰਨੇ? ਹੁਣ ਟਾਈਮ ਹੈ। ਜਿਵੇਂ ਵੱਡੇ ਬਾਦਲ ਸਾਹਿਬ ਪਿੰਡਾਂ ਜਾਂਦੇ ਸੀ, ਨੁਕਸਾਨ ਜੇ ਹੁੰਦਾ ਸੀ ਨਾ, ਆਸ ਇਲਾਕੇ 'ਚ ਇੰਨੇ 30-40 ਪਿੰਡਾਂ 'ਚ 850 ਕਰੋੜ ਰੁਪਏ ਉਦੋਂ ਦਿੱਤਾ ਸੀ ਵੱਡੇ ਬਾਦਲ ਸਾਹਿਬ ਨੇ। ਚੋਣੀਆਂ ਤੱਕ ਨੂੰ ਅਸੀਂ ਪੈਸੇ ਦਿੱਤੇ ਸੀ।
450 Abohar ਚ ਜੀ।
450 ਕਰੋੜ Abohar 'ਚ ਦਿੱਤਾ ਸੀ। ਦੇਖੋ, ਹੁਣ ਕਿਉਂ ਨਹੀਂ ਦਿੰਦੇ?
ਸਰ, ਸੀਐਮ
ਆਹ ਫਰਕ ਹੈ ਆਪਣਿਆਂ ਦਾ ਤੇ ਆ ਦਿੱਲੀ ਵਾਲਿਆਂ ਦਾ, ਪਰਾਇਆਂ ਦਾ।
ਸਰ, ਸੀਐਮ ਭਗਵੰਤ ਮਾਨ ਜੀ ਕਹਿੰਦੇ ਸੀਗੇ ਵੀ ਮੁਰਗੀਆਂ ਤੱਕ ਦੇ ਮੁਆਵਜ਼ੇ ਦਿਆਂਗੇ।
ਬਾਦਲ ਸਾਹਿਬ, ਕਿਸਾਨਾਂ ਨਾਲ ਹੀ ਭਰੀ।
ਪਿਛਲੇ ਸਾਲ ਉਹਨਾਂ ਦੀ ਇਸ ਤਰ੍ਹਾਂ ਹੀ ਸਟੇਟਮੈਂਟ ਸੀ, ਲੇਕਿਨ Abohar ਦੇ ਵਿੱਚ ਨਾ ਤਾਂ ਉਹਨਾਂ ਦੇ ਕਿਸੇ ਮੰਤਰੀ ਨੇ ਦੌਰਾ ਕੀਤਾ। ਕੱਲ ਇੱਕ ਮੰਤਰੀ ਆ ਕੇ ਗਏ ਸੀਗੇ, ਲੇਕਿਨ ਹੁਣ ਤੱਕ ਕਿਸੇ ਨੇ ਇੱਥੇ ਸਾਰ ਨਹੀਂ ਲਈ ਜੀ ਇੰਨੇ ਪਿੰਡਾਂ ਦੇ ਜੀ।
ਹੁਣ ਮੁੱਖ ਮੰਤਰੀ ਕੱਲ ਸੁਲਤਾਨਪੁਰ ਲੋਧੀ ਗਿਆ, ਜਾਂਚ ਆਇਆ, 15 ਮਿੰਟ ਗੇੜਾ ਕੱਢ ਕੇ। ਯਾਰ, ਜਦੋਂ ਮੁੱਖ ਮੰਤਰੀ ਆਇਆ, ਨਾਲ ਤੇਰੇ ਨਾਲ ਅਫਸਰ ਆਉਣੇ ਚਾਹੀਦੇ, ਨਾਲ ਪੈਸੇ ਆਉਣੇ ਚਾਹੀਦੇ, ਨਾਲ ਦੇ ਨਾਲ ਵੰਡੇ। ਜੇ ਅਸੀਂ ਆ ਦੇਖੋ ਮੋਟਰਾਂ ਮੈਨੂੰ ਪਰਸੋਂ ਕਹੇ ਤੇ ਲਿਆ ਕੇ ਆ ਖੜੀ ਕਰਤੀਆਂ ਸੀ, ਪਰਸੋਂ ਹੀ ਗਏ ਸੀ ਮੇਰੇ ਕੋਲੇ।
ਪਰਸੋਂ ਗਿਆ। ਮੀਟਿੰਗ ਸੀ।
ਸਰਕਾਰ ਵਾਸਤੇ ਕੀ ਹੈ? ਆ ਇੱਕ ਮਿੰਟ 'ਚ ਇਹਨਾਂ ਦਾ ਕਿੰਨਾ ਵੱਡਾ ਨੁਕਸਾਨ ਬਚ ਸਕਦਾ ਹੈ। ਪਰ ਕਿਉਂਕਿ ਨਲਾਇਕ ਸਰਕਾਰ ਹੈ, ਨਲਾਇਕ ਬੰਦੇ ਚੁਣ ਲਏ, ਗਲਤੀ ਆਪਾਂ ਤੋਂ ਹੋ ਗਈ। ਚਲੋ ਔਖੇ ਸੌਖੇ 1.5 ਸਾਲ ਟਪਾ ਲਿਓ। ਮੈਂ ਬੇਨਤੀ ਕਰਦਾ ਆਪਾਂ ਪੰਜਾਬ ਨੂੰ ਬਚਾ ਲਈਏ, ਨਹੀਂ ਤਾਂ ਬਹੁਤ ਬੁਰਾ ਹੋਊਗਾ।